Welcome to my channel.
Gauri Sukhmani ਮਹੱਲਾ ਪੰਜਵਾਂ। ਸ਼ਲੋਕ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਸਤਿਗੁਰੂ ਜੀ ਸਮਝਾਉਂਦੇ ਨੇ, ਜੋ ਮਨੁੱਖ ਸੰਤਾਂ ਦੀ ਸ਼ਰਨ ਵਿੱਚ ਪੈਂਦਾ ਹੈ, ਉਹ ਮਨੁੱਖ ਜਨਮ ਮਰਨ ਦੇ ਦੁੱਖਾਂ ਤੋਂ ਛੁੱਟ ਜਾਂਦਾ ਹੈ, ਪਰੰਤੂ ਸੰਤਾਂ ਦੀ ਨਿੰਦਿਆ ਕਰਨ ਵਾਲੇ ਮਨੁੱਖ ਦਾ ਬਾਰ-ਬਾਰ ਜਨਮ ਹੁੰਦਾ ਹੈ। ਇਸ ਦਾ ਭਾਵ ਅਰਥ ਇਹ ਹੈ ਕਿ ਪਰਮਾਤਮਾ ਦੇ ਨਾਮ ਲੇਵਾ ਸੰਤਾਂ ਭਗਤਾਂ ਦੀ ਨਿੰਦਿਆ ਕਰਨ ਵਾਲਾ 84 ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਇਹ ਜਨਮ ਮਰਨ ਦਾ ਦੁੱਖ ਸੰਤਾਂ ਦੀ ਸ਼ਰਨ ਵਿੱਚ ਪੈਣ ਨਾਲ ਹੀ ਕੱਟਿਆ ਜਾਂਦਾ ਹੈ। ਸਤਿਗੁਰੂ ਜੀ ਅੱਗੇ ਅਸ਼ਟਪਦੀ ਵਿੱਚ ਉਹਨਾਂ ਦੋਸ਼ਾਂ ਤੇ ਦੁੱਖਾਂ ਦਾ ਵਰਣਨ ਕਰਦੇ ਹਨ ਜੋ ਸੰਤਾਂ ਦੀ ਨਿੰਦਿਆ ਕਰਨ ਵਾਲੇ ਨੂੰ ਲੱਗਦੇ ਹਨ। ਅਸ਼ਟਪਦੀ। ਸੰਤ ਕੇ ਦੋਖਨ ਅਰਜਾ ਘਟੈ। ਸੰਤਾਂ ਦੀ ਨਿੰਦਿਆ ਕਰਨ ਨਾਲ ਮਨੁੱਖ ਦੀ ਉਮਰ ਘਟ ਜਾਂਦੀ ਹੈ। ਸੰਤ ਕੇ ਦੋਖਨ ਜਮ ਤੇ ਨਹੀਂ ਛੂਟੈ। ਸੰਤਾਂ ਦੀ ਨਿੰਦਿਆ ਕਰਨ ਨਾਲ ਜੰਮਾਂ ਤੋਂ ਨਹੀਂ ਛੁੱਟ ਸਕਦਾ। ਸੰਤ ਕੇ ਦੋਖਨ ਸੁਖ ਸਭ ਜਾਏ। ਸੰਤਾਂ ਦੀ ਨਿੰਦਿਆ ਕਰਨ ਨਾਲ ਸਾਰਾ ਸੁੱਖ ਨਾਸ਼ ਹੋ ਜਾਂਦਾ ਹੈ। ਸੰਤ ਕੇ ਦੋਖਨ ਨਰਕ ਮੈਂ ਪਾਏ। ਸੰਤਾਂ ਦੀ ਨਿੰਦਿਆ ਕਰਨ ਨਾਲ ਮਨੁੱਖ ਨਰਕ ਵਿੱਚ ਪੈਂਦਾ ਹੈ। ਸੰਤ ਕੇ ਦੋਖਨ ਮਤ ਹੋਏ ਮਲੀਨ। ਸੰਤਾਂ ਦੀ ਨਿੰਦਿਆ ਕਰਨ ਨਾਲ ਬੁੱਧੀ ਮੈਲੀ ਹੋ ਜਾਂਦੀ ਹੈ। ਸੰਤ ਕੇ ਦੋਖਨ ਸੋਭਾ ਤੇ ਹੀਨ। ਸੰਤਾਂ ਦੀ ਨਿੰਦਿਆ ਕਰਨ ਨਾਲ ਸੋਭਾਹੀਨ ਹੋ ਜਾਂਦਾ ਹੈ। ਸੰਤ ਕੇ ਹੱਥੇ ਕੋ ਰੱਖੇ ਨ ਕੋਏ। ਸੰਤਾਂ ਦੇ ਮਾਰੇ ਸਰਾਪੇ ਹੋਏ ਨੂੰ ਕੋਈ ਨਹੀਂ ਰੱਖ ਸਕਦਾ। ਸੰਤ ਕੇ ਦੋਖਨ ਥਾਨ ਭ੍ਰਸ਼ਟ ਹੋਏ। ਸੰਤਾਂ ਦੀ ਨਿੰਦਿਆ ਕਰਨ ਨਾਲ ਮਨੁੱਖ ਆਪਣੀ ਪਦਵੀ ਤੋਂ ਡਿੱਗ ਪੈਂਦਾ ਹੈ। ਸੰਤ ਕਿਰਪਾਲ ਕਿਰਪਾ ਜੇ ਕਰੈ। ਪਰੰਤੂ ਕਿਰਪਾਲੂ ਸੰਤ ਜੇ ਕਿਰਪਾ ਕਰ ਦੇਵੇ ਤਾਂ ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਗੁਰੂ ਜੀ ਕਹਿੰਦੇ ਹਨ, ਸੰਤਾਂ ਨਾਲ ਨਿੰਦਕ ਵੀ ਤਰ ਜਾਂਦਾ ਹੈ। ਸੰਤ ਕੇ ਦੁਖਨ ਤੇ ਮੁਖ ਭਵੇ। ਸੰਤਾਂ ਉੱਤੇ ਦੋਸ਼ ਲਾਉਣ ਨਾਲ ਦੋਸ਼ੀ ਦਾ ਮੂੰਹ ਵਿੰਗਾ ਹੋ ਜਾਂਦਾ ਹੈ।
ਸੰਤਨ ਕੇ ਦੋਖਨ ਕਾਗ ਜਿਉ ਲਵੈ। ਸੰਤਾਂ ਉੱਤੇ ਦੋਸ਼ ਲਾਉਣ ਨਾਲ ਕਾਂ ਦੀ ਤਰ੍ਹਾਂ ਮਨੁੱਖ ਬੇਅਰਥ ਬੋਲਦਾ ਰਹਿੰਦਾ ਹੈ। ਸੰਤਨ ਕੇ ਦੋਖਨ ਸਰਪ ਜੋਨ ਪਾਏ। ਸੰਤਾਂ ਦੀ ਨਿੰਦਿਆ ਕਰਨ ਨਾਲ ਮਨੁੱਖ ਸੱਪ ਦੀ ਜੂਨ ਪੈਂਦਾ ਹੈ। ਸੰਤ ਕੇ ਦੋਖਨ ਤ੍ਰਿਦ ਜੋਨ ਕਿਰਮਾਏ। ਸੰਤਾਂ ਦੀ ਨਿੰਦਿਆ ਕਰਨ ਨਾਲ ਠੂਹੇ ਤੇ ਕੀੜੇ ਆਦਿਕ ਜੂਨਾਂ ਵਿੱਚ ਪੈਂਦਾ ਹੈ। ਸੰਤ ਕੇ ਦੋਖਨ ਤ੍ਰਿਸ਼ਨਾ ਮੈਂ ਜਲੇ। ਸੰਤਾਂ ਦੀ ਨਿੰਦਿਆ ਕਰਨ ਨਾਲ ਮਨੁੱਖ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ। ਸੰਤ ਕੇ ਦੋਖਨ ਸਭ ਕੋ ਛਲੈ। ਸੰਤਾਂ ਦੀ ਨਿੰਦਿਆ ਕਰਨ ਵਾਲਾ ਸਭ ਕਿਸੇ ਨੂੰ ਧੋਖਾ ਦਿੰਦਾ ਹੈ। ਸੰਤ ਕੇ ਦੋਖਨ ਤੇਜ ਸਭ ਜਾਏ। ਸੰਤਾਂ ਦੀ ਨਿੰਦਿਆ ਕਰਕੇ ਮਨੁੱਖ ਦਾ ਸਾਰਾ ਤੇਜ ਪ੍ਰਤਾਪ ਨਸ਼ਟ ਹੋ ਜਾਂਦਾ ਹੈ। ਸੰਤ ਕੇ ਦੋਖਨ ਨੀਚ ਨਿਚਾਏ। ਸੰਤਾਂ ਦੀ ਨਿੰਦਿਆ ਕਰਨ ਨਾਲ ਮਨੁੱਖ ਨੀਚ ਤੋਂ ਨੀਚ ਹੋ ਜਾਂਦਾ ਹੈ। ਸੰਤ ਦੋਖੀ ਕਾ ਥਾਉ ਕੋ ਨਾਹੇ। ਸੰਤਾਂ ਦੇ ਨਿੰਦਕ ਦਾ ਕੋਈ ਥਾਂ ਨਹੀਂ ਹੁੰਦਾ, ਅਰਥਾਤ ਕਿਤੇ ਆਸਰਾ ਨਹੀਂ ਮਿਲਦਾ। ਨਾਨਕ ਸੰਤ ਭਾਵੇ ਤਾਂ ਉਹ ਵੀ ਗਤ ਪਾਹੇ। ਗੁਰੂ ਜੀ ਫਰਮਾਉਂਦੇ ਹਨ, ਜੇ ਸੰਤਾਂ ਨੂੰ ਪ੍ਰਵਾਨ ਹੋਵੇ ਤਾਂ ਉਹ ਨਿੰਦਕ ਵੀ ਗਤੀ ਪਾ ਲੈਂਦੇ ਹਨ। ਸੰਤ ਕਾ ਨਿੰਦਕ ਮਹਾ ਆਤਤਾਈ। ਸੰਤ ਦਾ ਨਿੰਦਕ ਵੱਡਾ ਪਾਪੀ ਹੁੰਦਾ ਹੈ। ਸੰਤ ਕਾ ਨਿੰਦਕ ਖਿਨ ਟਿਕਨ ਨ ਪਾਈ। ਸੰਤਾਂ ਦਾ ਨਿੰਦਕ ਕਿਸੇ ਥਾਂ ਪਲ ਭਰ ਵੀ ਨਹੀਂ ਠਹਿਰਦਾ। ਸੰਤ ਕਾ ਨਿੰਦਕ ਮਹਾ ਹਤਿਆਰਾ। ਸੰਤਾਂ ਦਾ ਨਿੰਦਕ ਵੱਡਾ ਹਤਿਆਰਾ ਹੁੰਦਾ ਹੈ। ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸੰਤਾਂ ਦਾ ਨਿੰਦਕ ਪਰਮੇਸ਼ਰ ਦਾ ਮਾਰਿਆ ਤੇ ਧੁਤਕਾਰਿਆ ਹੋਇਆ ਹੁੰਦਾ ਹੈ। ਸੰਤ ਕਾ ਨਿੰਦਕ ਰਾਜ ਤੇ ਹੀਨ। ਸੰਤਾਂ ਦਾ ਨਿੰਦਕ ਰਾਜ ਤੋਂ ਖਾਲੀ ਰਹਿੰਦਾ ਹੈ, ਯਾਨੀ ਕਿ ਉਸ ਨੂੰ ਵੱਡੇ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ। ਸੰਤ ਕਾ ਨਿੰਦਕ ਦੁਖਿਆਰ ਦੀਨ। ਸੰਤਾਂ ਦਾ ਨਿੰਦਕ ਦੁਖੀ ਤੇ ਮੁਹਤਾਜ ਰਹਿੰਦਾ ਹੈ। ਸੰਤ ਕੇ ਨਿੰਦਕ ਕੋ ਸਰਬ ਰੋਗ। ਸੰਤਾਂ ਦੇ ਨਿੰਦਕ ਨੂੰ ਸਾਰੇ ਰੋਗ ਹੁੰਦੇ ਹਨ, ਯਾਨੀ ਕਿ ਉਸ ਨੂੰ ਕੋਈ ਨਾ ਕੋਈ ਰੋਗ ਲੱਗਾ ਹੀ ਰਹਿੰਦਾ ਹੈ। ਸੰਤ ਕੇ ਨਿੰਦਕ ਕੋ ਸਦਾ ਵਿਜੋਗ।
ਸੰਤਾਂ ਦੇ ਨਿੰਦਕ ਨੂੰ ਸਦਾ ਮਨ ਇੱਛਤ ਸੁੱਖਾਂ ਤੋਂ ਵਿਛੋੜਾ ਰਹਿੰਦਾ ਹੈ। ਸੰਤ ਕੀ ਨਿੰਦਾ ਦੋਖ ਮੈਂ ਦੋਖ। ਸੰਤਾਂ ਦੀ ਨਿੰਦਿਆ ਸਾਰੇ ਦੋਸ਼ਾਂ ਵਿੱਚੋਂ ਇੱਕ ਵੱਡਾ ਦੋਸ਼ ਹੈ। ਨਾਨਕ ਸੰਤ ਭਾਵੇ ਤਾਂ ਉਸ ਕਾ ਵੀ ਹੋਏ ਮੋਖ। ਗੁਰੂ ਜੀ ਫਰਮਾਉਂਦੇ ਹਨ, ਜੇ ਸੰਤਾਂ ਨੂੰ ਭਾ ਜਾਵੇ, ਪ੍ਰਵਾਨ ਹੋ ਜਾਵੇ, ਤਾਂ ਉਸ ਦਾ ਵੀ ਉੱਧਾਰ ਹੋ ਜਾਂਦਾ ਹੈ। ਸੰਤ ਕਾ ਦੋਖੀ ਸਦਾ ਅਪਵਿੱਤ। ਸੰਤਾਂ ਦਾ ਦੋਖੀ ਨਿੰਦਿਆ ਦੀ ਮੈਲ ਨਾਲ ਸਦਾ ਮੈਲਾ ਹੀ ਰਹਿੰਦਾ ਹੈ। ਸੰਤ ਕਾ ਦੋਖੀ ਕਿਸੇ ਕਾ ਨਾਹੀ ਮਿੱਤ। ਸੰਤਾਂ ਦਾ ਦੋਖੀ ਕਿਸੇ ਦਾ ਮਿੱਤਰ ਨਹੀਂ, ਯਾਨੀ ਕਿ ਨਿਰਵੈਰ ਸੰਤਾਂ ਨਾਲ ਵੈਰ ਕਰਨ ਵਾਲਾ ਮਨੁੱਖ ਕਿਸੇ ਦੂਜੇ ਦਾ ਮਿੱਤਰ ਕਿਸ ਤਰ੍ਹਾਂ ਹੋ ਸਕਦਾ ਹੈ? ਸੰਤ ਕੇ ਦੋਖੀ ਕੋ ਡਾਨ ਲਾਗੈ। ਸੰਤ ਦੇ ਦੋਖੀ ਨੂੰ ਧਰਮਰਾਜ ਤੋਂ ਦੰਡ ਲੱਗਦਾ ਹੈ। ਸੰਤ ਕੇ ਦੋਖੀ ਕੋ ਸਭ ਤਿਆਗੈ। ਸੰਤਾਂ ਦੇ ਦੋਖੀ ਨੂੰ ਸਭ ਤਿਆਗ ਦਿੰਦੇ ਹਨ, ਯਾਨੀ ਕਿ ਕੋਈ ਭਲਾ ਪੁਰਸ਼ ਉਸ ਨੂੰ ਮੂੰਹ ਨਹੀਂ ਲਾਉਂਦਾ। ਸੰਤ ਕਾ ਦੋਖੀ ਮਹਾ ਅਹੰਕਾਰੀ। ਸੰਤਾਂ ਦਾ ਦੋਖੀ ਵੱਡਾ ਹੰਕਾਰੀ ਹੁੰਦਾ ਹੈ ਅਗਿਆਨ ਕਰਕੇ। ਸੰਤ ਕਾ ਦੋਖੀ ਸਦਾ ਬਿਕਾਰੀ। ਸੰਤਾਂ ਦਾ ਦੋਖੀ ਕੁਸੰਗਤ ਕਰਕੇ ਸਦਾ ਬੁਰੇ ਕਰਮ ਕਰਨ ਵਾਲਾ ਹੁੰਦਾ ਹੈ। ਸੰਤ ਕਾ ਦੋਖੀ ਜਨਮੈ ਮਰੈ। ਸੰਤਾਂ ਦਾ ਦੋਖੀ ਜੰਮਦਾ ਮਰਦਾ ਰਹਿੰਦਾ ਹੈ ਸਤ ਸੰਗਤ ਤੋਂ ਦੂਰ ਰਹਿਣ ਕਰਕੇ। ਸੰਤ ਕੀ ਦੁੱਖ ਨਾ ਸੁਖ ਤੇ ਟਰੈ। ਸੰਤਾਂ ਦੀ ਬੁਰਿਆਈ ਕਰਨ ਨਾਲ ਮਨੁੱਖ ਸੁੱਖਾਂ ਤੋਂ ਹੀਣਾ ਰਹਿੰਦਾ ਹੈ, ਅਰਥਾਤ ਸਦਾ ਹੀ ਉਸ ਨੂੰ ਦੁੱਖ ਚਿੰਬੜੇ ਰਹਿੰਦੇ ਹਨ। ਸੰਤ ਕੇ ਦੋਖੀ ਕੋ ਨਾਹੀ ਠਾਉ। ਸੰਤਾਂ ਦੇ ਦੋਖੀ ਨੂੰ ਕੋਈ ਠਹਿਰਨ ਨੂੰ ਥਾਂ ਨਹੀਂ ਮਿਲਦਾ। ਨਾਨਕ ਸੰਤ ਭਾਵੇ ਤਾਂ ਲਏ ਮਿਲਾਏ। ਗੁਰੂ ਜੀ ਫਰਮਾਉਂਦੇ ਹਨ, ਜੇ ਸੰਤਾਂ ਨੂੰ ਪ੍ਰਵਾਨ ਹੋਵੇ ਤਾਂ ਐਸੇ ਦੋਸ਼ੀ ਮਨੁੱਖ ਨੂੰ ਵੀ ਆਪਣੇ ਨਾਲ ਮਿਲਾ ਲੈਂਦੇ ਹਨ। ਸੰਤ ਕਾ ਦੋਖੀ ਅਧ ਬੀਚ ਤੇ ਟੂਟੈ। ਸੰਤਾਂ ਦਾ ਦੋਖੀ ਅੱਧ ਵਿੱਚੋਂ ਹੀ ਟੁੱਟ ਜਾਂਦਾ ਹੈ, ਯਾਨੀ ਕਿ ਆਪਣੀ ਪੂਰੀ ਉਮਰ ਨਹੀਂ ਭੋਗਦਾ। ਸੰਤ ਕਾ ਦੋਖੀ ਕਿਤੇ ਕਾਜ ਨਾ ਪਹੁੰਚੇ। ਸੰਤ ਦੇ ਦੋਖੀ ਦਾ ਕੋਈ ਕੰਮ ਸਿਰੇ ਨਹੀਂ ਚੜ੍ਹਦਾ, ਸਭ ਕੰਮ ਅਧੂਰੇ ਹੀ ਰਹਿੰਦੇ ਹਨ। ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ। ਸੰਤ ਦਾ ਦੋਖੀ ਉਜਾੜਾਂ ਵਿੱਚ ਭੌਂਦਾ ਫਿਰਦਾ ਹੈ, ਉਸ ਨੂੰ ਘਰਾਂ ਦਾ ਵਾਸਾ ਪ੍ਰਾਪਤ ਨਹੀਂ ਹੁੰਦਾ। ਸੰਤ ਕਾ ਦੋਖੀ ਉਜੜ ਪਾਈਐ।
ਸੰਤ ਦੇ ਦੋਖੀ ਕੁਰਾਹੇ ਪਾਇਆ ਜਾਂਦਾ ਹੈ, ਯਾਨੀ ਕਿ ਉਹ ਠੋਕਰਾਂ ਹੀ ਖਾਂਦਾ ਰਹਿੰਦਾ ਹੈ, ਉਸ ਨੂੰ ਸਿੱਧਾ ਰਸਤਾ ਨਹੀਂ ਲੱਭਦਾ। ਸੰਤ ਕਾ ਦੋਖੀ ਅੰਤਰ ਤੇ ਥੋਥਾ। ਸੰਤ ਦਾ ਦੋਖੀ ਅੰਦਰ ਤੋਂ ਖਾਲੀ ਹੁੰਦਾ ਹੈ। ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਜਿਵੇਂ ਸਵਾਸਾਂ ਤੋਂ ਬਿਨਾ ਮੁਰਦਾ ਲਾਸ਼ ਹੁੰਦੀ ਹੈ। ਸੰਤ ਕੇ ਦੋਖੀ ਕੀ ਜੜ ਕਿਛ ਨਾਹੀ। ਸੰਤ ਦੇ ਦੋਖੀ ਦੀ ਕੋਈ ਸਥਿਰਤਾ ਯਾਨੀ ਕਿ ਠਹਿਰਨ ਦੀ ਪੱਕੀ ਥਾਂ ਨਹੀਂ ਹੁੰਦੀ। ਆਪਨ ਬੀਜੇ ਆਪੇ ਹੀ ਖਾਹੇ। ਸੰਤ ਦਾ ਦੋਖੀ ਆਪਣਾ ਬੀਜਿਆ ਆਪ ਹੀ ਖਾਂਦਾ ਹੈ, ਯਾਨੀ ਕਿ ਜੋ ਪਾਪ ਕਰਮ ਕਰਦਾ ਹੈ ਉਸ ਦਾ ਫਲ ਦੁੱਖ ਆਪ ਹੀ ਭੋਗਦਾ ਹੈ। ਸੰਤ ਕੇ ਦੋਖੀ ਕੋ ਅਵਰ ਨ ਰਾਖਨਹਾਰ। ਸੰਤ ਦੇ ਦੋਖੀ ਨੂੰ ਹਰ ਕੋਈ ਰੱਖਣ ਵਾਲਾ ਨਹੀਂ ਹੁੰਦਾ, ਯਾਨੀ ਕਿ ਉਸ ਨੂੰ ਬੁਰੇ ਕਰਮਾਂ ਦੇ ਫਲ ਭੋਗਣ ਤੋਂ ਕੋਈ ਬਚਾਉਣ ਵਾਲਾ ਨਹੀਂ ਹੁੰਦਾ। ਨਾਨਕ ਸੰਤ ਭਾਵੇ ਤਾਂ ਲਏ ਉਬਾਰ। ਗੁਰੂ ਜੀ ਫਰਮਾਉਂਦੇ ਹਨ, ਪਰ ਜੇ ਸੰਤ ਨੂੰ ਭਾ ਜਾਵੇ ਤਾਂ ਉਸ ਨੂੰ ਵੀ ਬਚਾ ਲੈਂਦਾ ਹੈ। ਸੰਤ ਕਾ ਦੋਖੀ ਇਉਂ ਬਿਲਲਾਏ। ਸੰਤ ਦਾ ਦੋਖੀ ਇਉਂ ਵਿਲਕਦਾ ਹੈ ਜਿਉਂ ਜਲ ਬਿਨ ਮਛਲੀ ਤੜਫੜਾਏ। ਜਿਵੇਂ ਪਾਣੀ ਤੋਂ ਬਿਨਾਂ ਮਛਲੀ ਤੜਫਦੀ ਹੈ। ਸੰਤ ਕਾ ਦੋਖੀ ਭੁੱਖਾ ਨਹੀਂ ਰਾਜੈ। ਸੰਤ ਦਾ ਦੋਖੀ ਭੁੱਖਾ ਰਹਿੰਦਾ ਹੈ, ਕਦੇ ਰੱਜਦਾ ਨਹੀਂ ਤ੍ਰਿਸ਼ਨਾ ਤੇ ਲਾਲਚ ਕਰਕੇ। ਜਿਉ ਪਾਵਕ ਈਂਧਨ ਨਹੀਂ ਧਰਾਪੈ। ਜੀ ਜਿਸ ਤਰ੍ਹਾਂ ਲੱਕੜੀਆਂ ਨਾਲ ਅੱਗ ਨਹੀਂ ਰੱਜਦੀ। ਸੰਤ ਕਾ ਦੋਖੀ ਛੂਟੇ ਇਕੇਲਾ। ਸੰਤ ਦਾ ਦੋਖੀ ਇਕੱਲਾ ਹੀ ਰਹਿੰਦਾ ਹੈ ਨੇਕ ਪੁਰਸ਼ ਦੀ ਸੰਗਤ ਤੋਂ ਬਿਨਾਂ। ਜਿਉ ਬੁਆੜ ਤਿਲ ਖੇਤ ਮਾਹਿ ਦੁਹੇਲਾ। ਜਿਵੇਂ ਸੜਿਆ ਹੋਇਆ ਤਿਲਾਂ ਦਾ ਬੂਟਾ ਬੁਆੜ ਤਿਲ ਇਕੱਲਾ ਰਹਿ ਕੇ ਦੁਖੀ ਹੁੰਦਾ ਹੈ। ਸੰਤ ਕਾ ਦੋਖੀ ਧਰਮ ਤੇ ਰਹਿਤ। ਸੰਤ ਦਾ ਦੋਖੀ ਧਰਮ ਤੋਂ ਸੱਖਣਾ ਹੁੰਦਾ ਹੈ। ਸੰਤ ਕਾ ਦੋਖੀ ਸਦ ਮਿੱਥਿਆ ਕਹਿਤ। ਸੰਤ ਦਾ ਦੋਖੀ ਸਦਾ ਝੂਠ ਬੋਲਦਾ ਹੈ ਲੋਭ ਕਰਕੇ। ਕਿਰਤ ਨਿੰਦਕ ਕਾ ਧੁਰ ਹੀ ਪਿਆ। ਨਿੰਦਕ ਦਾ ਇਹ ਕੰਮ ਮੁੱਢ ਤੋਂ ਪਹਿਲਾਂ ਤੋਂ ਹੀ ਉਸ ਦੇ ਕਰਮਾਂ ਵਿੱਚ ਪਿਆ ਹੁੰਦਾ ਹੈ।
ਨਾਨਕ ਜੋ ਤਿਸ ਭਾਵੇ ਸੋਈ ਥੀਆ। ਗੁਰੂ ਜੀ ਕਹਿੰਦੇ ਹਨ, ਜੋ ਉਸ ਵਾਹਿਗੁਰੂ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਨਾਨਕ ਜੋ ਤਿਸ ਭਾਵੇ ਸੋਈ ਥੀਆ। ਗੁਰੂ ਜੀ ਕਹਿੰਦੇ ਹਨ, ਜੋ ਉਸ ਵਾਹਿਗੁਰੂ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਅਰਥਾਤ ਪਿਛਲੇ ਕਰਮਾਂ ਅਨੁਸਾਰ ਪਰਮਾਤਮਾ ਦੇ ਭਾਣੇ ਅੰਦਰ ਸਭ ਕੁਝ ਹੁੰਦਾ ਹੈ। ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ। ਸੰਤ ਦਾ ਦੋਖੀ ਕੋੜੀ ਰੂਪ ਵਾਲਾ ਹੋ ਜਾਂਦਾ ਹੈ। ਸੰਤ ਕੇ ਦੋਖੀ ਕੋ ਦਰਗਹਿ ਮਿਲੇ ਸਜਾਏ। ਸੰਤ ਦੇ ਦੋਖੀ ਨੂੰ ਦਰਗਾਹ ਵਿੱਚ ਸਜ਼ਾ ਮਿਲਦੀ ਹੈ। ਸੰਤ ਕਾ ਦੋਖੀ ਸਦਾ ਸਹਿਕਾਈਐ। ਸੰਤ ਦਾ ਦੋਖੀ ਸਦਾ ਸਹਿਕਦਾ ਰਹਿੰਦਾ ਹੈ। ਸੰਤ ਕਾ ਦੋਖੀ ਨ ਮਰੇ ਨ ਜੀਵਾਈਐ। ਸੰਤ ਦਾ ਦੋਖੀ ਨਾ ਮਰਦਾ ਹੈ ਨਾ ਜਿਉਂਦਾ ਹੈ, ਉਹ ਅੱਧ ਮੋਇਆ ਰਹਿੰਦਾ ਹੈ। ਸੰਤ ਕੇ ਦੋਖੀ ਕੀ ਪੂਜੇ ਨਾ ਆਸਾ। ਸੰਤ ਦੀ ਦੋਖੀ ਦੀ ਆਸ ਕਦੇ ਪੂਰੀ ਨਹੀਂ ਹੁੰਦੀ। ਸੰਤ ਕਾ ਦੋਖੀ ਉੱਠ ਚੱਲੇ ਨਿਰਾਸਾ। ਸੰਤ ਦਾ ਦੋਖੀ ਨਿਰਾਸ਼ ਹੀ ਉੱਠ ਕੇ ਤੁਰ ਪੈਂਦਾ ਹੈ, ਯਾਨੀ ਕਿ ਅੰਤ ਨੂੰ ਸਭ ਆਸਾਂ ਵਿੱਚੇ ਹੀ ਛੱਡ ਕੇ ਮਰ ਜਾਂਦਾ ਹੈ। ਸੰਤ ਕੇ ਦੋਖੀ ਨ ਤ੍ਰਿਸ਼ਟੇ ਕੋਏ। ਸੰਤ ਦੇ ਦੋਖ ਕਰਨ ਨਾਲ ਕੋਈ ਠਹਿਰਦਾ ਨਹੀਂ, ਯਾਨੀ ਕਿ ਜੰਮਣ ਮਰਨ ਦੇ ਗੇੜ ਵਿੱਚ ਹੀ ਰਹਿੰਦਾ ਹੈ। ਜੈਸਾ ਭਾਵੇ ਤੈਸਾ ਕੋਈ ਹੋਏ। ਜਿਉ ਜਿਹਾ ਕਿਸੇ ਨੂੰ ਭਾਉਂਦਾ ਹੈ ਤਿਉ ਜਿਹਾ ਉਹ ਹੋ ਜਾਂਦਾ ਹੈ, ਯਾਨੀ ਕਿ ਨਿੰਦਕ ਨੂੰ ਨਿੰਦਿਆ ਭਾਉਂਦੀ ਹੈ ਤਾਂ ਉਹ ਨਿੰਦਕ ਹੀ ਬਣ ਜਾਂਦਾ ਹੈ। ਪਿਆ ਕਿਰਤ ਨ ਮੇਟੈ ਕੋਏ। ਕੀਤੇ ਹੋਏ ਕਰਮਾਂ ਦਾ ਫਲ ਭਾਗਾਂ ਵਿੱਚ ਪਿਆ ਹੋਇਆ ਕੋਈ ਮਿਟਾ ਨਹੀਂ ਸਕਦਾ। ਨਾਨਕ ਜਾਣੇ ਸੱਚਾ ਸੋਏ। ਗੁਰੂ ਜੀ ਫਰਮਾਉਂਦੇ ਹਨ ਕਿ ਇਸ ਗੱਲ ਨੂੰ ਉਹ ਸੱਚਾ ਪਰਮਾਤਮਾ ਹੀ ਜਾਣਦਾ ਹੈ। ਸਭ ਘਟ ਤਿਸ ਕਿਉ ਕਰਨੇ ਹਾਰ। ਸਾਰੇ ਜੀਵ ਪਰਮਾਤਮਾ ਦੇ ਹਨ, ਉਹੀ ਉਹਨਾਂ ਨੂੰ ਕਰਨ ਵਾਲਾ ਹੈ। ਸਦਾ ਸਦਾ ਤਿਸ ਕੋ ਨਮਸਕਾਰ। ਹੇ ਜੀਵ, ਉਸ ਪ੍ਰਭੂ ਨੂੰ ਤੂੰ ਸਦਾ ਹੀ ਨਮਸਕਾਰ ਕਰ। ਪ੍ਰਭ ਕੀ ਉਸਤਤ ਕਰੋ ਦਿਨ ਰਾਤ। ਪ੍ਰਭੂ ਦੀ ਦਿਨ ਰਾਤ ਉਸਤਤੀ ਕਰੋ। ਤਿਸੇ ਧਿਆਵੋ ਸਾਸ ਗਿਰਾਸ। ਉਸ ਨੂੰ ਸਾਹ ਲੈਂਦਿਆਂ ਤੇ ਬੁਰਕੀ ਖਾਂਦਿਆਂ, ਯਾਨੀ ਕਿ ਭੋਜਨ ਖਾਂਦਿਆਂ ਸਿਮਰੋ।
ਸਭ ਕਛ ਵਰਤੇ ਤਿਸ ਕਾ ਕੀਆ। ਸਭ ਕੁਝ ਉਸ ਦਾ ਕੀਤਾ ਹੀ ਵਰਤ ਰਿਹਾ ਹੈ। ਜੈਸਾ ਕਰੇ ਤੈਸਾ ਕੋ ਥੀਆ। ਜੈਸਾ ਉਹ ਕਰਦਾ ਹੈ, ਵੈਸਾ ਹੀ ਕੋਈ ਹੁੰਦਾ ਹੈ। ਯਾਨੀ ਕਿ ਸਿਮਰਨ ਕਰਨ ਵਾਲਾ ਜਾਂ ਸਿਮਰਨ ਨਾ ਕਰਨ ਵਾਲਾ ਅਥਵਾ ਚੰਗਾ ਜਾਂ ਮੰਦਾ, ਉਹ ਵੈਸਾ ਹੀ ਹੋ ਜਾਂਦਾ ਹੈ ਜੈਸਾ ਪ੍ਰਮਾਤਮਾ ਨੂੰ ਭਾਉਂਦਾ ਹੈ। ਆਪਣਾ ਖੇਲ ਆਪ ਕਰਨੇ ਹਾਰ। ਆਪਣਾ ਜਗ ਰਚਨ ਦਾ ਖੇਲ ਉਹ ਆਪ ਹੀ ਕਰਨ ਵਾਲਾ ਹੈ। ਦੂਸਰ ਕੌਣ ਕਹੇ ਵਿਚਾਰ। ਦੂਸਰਾ ਕੌਣ ਉਸ ਦੀ ਵਿਚਾਰ ਕਰ ਸਕਦਾ ਹੈ? ਜਿਸ ਨੂੰ ਕਿਰਪਾ ਕਰੇ ਤਿਸ ਆਪਨ ਨਾਮ ਦੇ। ਪਰਮਾਤਮਾ ਜਿਸ ਉੱਤੇ ਕਿਰਪਾ ਕਰਦਾ ਹੈ, ਉਸ ਨੂੰ ਆਪਣਾ ਨਾਮ ਸਿਮਰਨ ਦਿੰਦਾ ਹੈ। ਵਡਭਾਗੀ ਨਾਨਕ ਜਨ ਸੇ। ਗੁਰੂ ਜੀ ਫਰਮਾਉਂਦੇ ਹਨ, ਉਹ ਮਨੁੱਖ ਵੱਡੇ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਪ੍ਰਭੂ ਅਪਣਾ ਲੈਂਦਾ ਹੈ। ਇਸ ਬਾਣੀ ਵਿੱਚ ਗੁਰੂ ਜੀ ਨੇ ਸੰਤਾਂ ਦੀ ਨਿੰਦਿਆ ਕਰਨ ਵਾਲੇ ਨੂੰ ਵੱਡਾ ਪਾਪੀ, ਜ਼ਾਲਮ ਤੇ ਦੋਸ਼ੀ ਕਥਨ ਕੀਤਾ ਹੈ। ਐਸਾ ਨਿੰਦਕ ਸਦਾ ਰੋਗੀ ਸੋਗੀ ਤੇ ਦੂਸਰਿਆਂ ਦੇ ਮੁਹਤਾਜ ਰਹਿੰਦਾ ਹੈ। ਉਸ ਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ। ਆਪਣੇ ਸੰਤ ਸੁਭਾਅ ਦਾ ਸਦਕਾ ਜੇ ਸੰਤਾਂ ਨੂੰ ਪ੍ਰਵਾਨ ਹੋਵੇ ਤਾਂ ਅਜਿਹੇ ਦੀਨ ਦੁਨੀਆ ਤੋਂ ਡਿੱਗੇ ਹੋਏ ਮਨੁੱਖਾਂ ਨੂੰ ਵੀ ਉੱਚਾ ਚੁੱਕ ਲੈਂਦੇ ਹਨ ਤੇ ਉਹਨਾਂ ਨਿੰਦਕਾਂ ਦਾ ਵੀ ਉੱਧਾਰ ਹੋ ਜਾਂਦਾ ਹੈ। ਇਸ ਸਭ ਸ੍ਰਿਸ਼ਟੀ ਦੇ ਜੀਵ ਜੰਤੂ ਪਰਮੇਸ਼ਵਰ ਦੀ ਰਚਨਾ ਹਨ। ਸਭ ਨੂੰ ਚਾਹੀਦਾ ਹੈ ਕਿ ਆਪਣੇ ਰਚਨਹਾਰ ਦਾ ਸਵਾਸ-ਸਵਾਸ ਨਾਮ ਸਿਮਰਨ ਕਰਨ ਅਤੇ ਉਸ ਅੱਗੇ ਸਦਾ ਧੰਨਵਾਦ ਵਜੋਂ ਅਰਦਾਸ ਕਰਦੇ ਰਹਿਣ, ਕਿਉਂਕਿ ਉਸ ਦਾ ਕੀਤਾ ਹੀ ਸਭ ਕੁਝ ਹੁੰਦਾ ਹੈ। ਇਸ ਵਾਸਤੇ ਜੇ ਉਸ ਪਰਮਾਤਮਾ ਦੀ ਮਿਹਰ ਹੋਵੇ ਤਾਂ ਸਾਨੂੰ ਵੀ ਆਪਣਾ ਨਾਮ ਬਖਸ਼ ਦੇਵੇਗਾ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।